ਜ਼ਖਮੀ ਹੋਏ ਜੀ।
ਦੇਖੋ ਜੀ, ਮਾਣਯੋਗ ਸੀਐਮ ਸਾਹਿਬ ਤੇ ਮਾਣਯੋਗ ਡੀਜੀਪੀ ਸਾਹਿਬ ਨੇ ਸਾਨੂੰ ਸਖਤ ਹਦਾਇਤਾਂ ਦਿੱਤੀਆਂ ਨੇ ਕਿ ਜਿਹੜਾ ਵੀ ਪੰਜਾਬ ਦੀ ਧਰਤੀ ਨੂੰ ਕੁਝ ਵੀ ਕੋਈ ਮਾੜੇ ਅਨਸਰ ਕਰਨ ਦੀ ਜਿਹੜੀ ਮਾੜੀ ਨੀਅਤ ਨਾਲ ਕੁਝ ਵੀ ਕਰਨ ਦੀ ਕੋਸ਼ਿਸ਼ ਕਰਨਗੇ, ਕੋਈ ਟੈਰਰਿਜ਼ਮ ਫੈਲਾਉਣ ਦੀ ਕੋਸ਼ਿਸ਼ ਕਰਨਗੇ, ਕੋਈ ਵੀ ਇੱਦਾਂ ਦੀ ਗਤੀਵਿਧੀਆਂ ਕਰਨਗੇ, ਅਸੀਂ ਉਹਨਾਂ ਨੂੰ ਸਖਤੀ ਨਾਲ ਕਾਰਵਾਈ ਕਰਾਂਗੇ ਉਹਨਾਂ ਦੇ। ਇਸੇ ਲੜੀ ਤਹਿਤ ਸਾਡੀ ਪੁਲਿਸ ਨੂੰ ਕੱਲ੍ਹ ਇਨਫੋਰਮੇਸ਼ਨ ਮਿਲੀ ਕਿ ਜੀਵਨ ਫੌਜੀ ਜਿਹੜਾ ਹੈਗਾ, ਫੋਰਨ ਬੇਸਡ ਟੈਰਰਿਸਟ ਐਲੀਮੈਂਟ ਹੈਗਾ, ਉਹਦੇ ਇੱਕ ਮੋਡਿਊਲ ਦੇ ਤਹਿਤ ਸਾਡੇ ਕੋਲੇ ਇਨਫੋਰਮੇਸ਼ਨ ਆਈ ਕਿ ਇਹ ਚਾਰ ਪੰਜ ਜਣਿਆਂ ਦਾ ਗਿਰੋਹ ਬਣਿਆ ਹੋਇਆ ਹੈ, ਜਿਹੜੇ ਕਿ ਇਹਨਾਂ ਕੋਲ ਐਕਸਪਲੋਸਿਵ ਵੀ ਹੈਗੇ ਨੇ, ਇਹਨਾਂ ਕੋਲ ਮਾਰੂ ਹਥਿਆਰ ਵੀ ਹੈਗੇ ਨੇ ਤੇ ਜਿਹੜੇ ਮਾੜੇ ਕੰਮ ਕਰਨ ਦੀ ਫਿਰਾਕ 'ਚ ਨੇ ਤੇ ਇਹਨਾਂ ਨੇ ਪਹਿਲਾਂ ਵੀ ਮਾੜੇ ਕੰਮ ਕੀਤੇ ਨੇ। ਉਸੇ ਲੜੀ ਤਹਿਤ ਫਿਰ ਅਸੀਂ ਇੱਕ ਐਫਆਈਆਰ ਨੰਬਰ 58 ਸਾਡਾ 345 ਐਕਸਪਲੋਸਿਵ ਐਕਟ ਤੇ ਯੂਏਪੀਏ ਦੇ ਅੰਡਰ ਅਸੀਂ ਪੀਐਸ ਰਮਦਾਸ ਕੱਲ੍ਹ ਰਾਤੀ ਰਜਿਸਟਰ ਕੀਤੀ। ਤੇ ਸਾਨੂੰ ਜਦੋਂ ਇਹ ਸਾਨੂੰ ਏਜੰਸੀਜ਼ ਨੇ ਵੀ ਸਾਨੂੰ ਇੰਟੀਮੇਟ ਕੀਤਾ ਇਹਦੇ ਬਾਰੇ, ਤੇ ਸਾਨੂੰ ਜਦੋਂ ਇਨਫੋਰਮੇਸ਼ਨ ਮਿਲੀ ਕਿ ਇਹ ਜਿਹੜੇ ਦੋ ਦੋਸ਼ੀ ਨੇ, ਇਹ ਐਕਟਿਵਾ ਤੇ ਚੱਲਦੇ ਜਾ ਰਹੇ ਨੇ, ਸਾਡੀਆਂ ਟੀਮਸ ਬੜੀਆਂ ਹੀ ਮਾਈਨਿਊਟਲੀ ਇਹਨਾਂ ਨੂੰ ਫੋਲੋ ਕਰ ਰਹੀਆਂ ਸੀਗੀਆਂ। ਤੇ ਇੱਥੇ ਮੈਨੂੰ ਦੱਸਿਆ ਗਿਆ ਹੈ ਕਿ ਇੱਥੇ ਰਮਦਾਸ ਇਲਾਕੇ ਵਿੱਚ ਇਹ ਧੂਸੀ ਤੇ ਜਦੋਂ ਜਾ ਰਹੇ ਸੀਗੇ, ਸਾਡੀ ਟੀਮਾਂ ਤੇ ਇਹ ਦੋ ਜਿਹੜੇ ਦੋਸ਼ੀ ਨੇ, ਇਹਨਾਂ ਦੋਸ਼ੀਆਂ ਦਾ ਨਾਂ ਹੈਗਾ ਜੀ ਲਵਪ੍ਰੀਤ ਸਿੰਘ ਉਰਫ ਲਵ ਅਤੇ ਵਿਸ਼ਾਲ ਮਸੀਹ ਉਰਫ ਮੰਗਲ। ਇਹ ਦੋਵੇਂ ਜਾਫਰਕੋਟ ਥਾਣਾ ਅਜਨਾਲਾ ਦੇ ਵਾਸੀ ਨੇ ਜੀ। ਇਹ ਦੋਨਾਂ ਨੂੰ ਜਦੋਂ ਸਾਡੀ ਟੀਮ ਨੇ ਰੋਕਿਆ ਤੇ ਇਹਨਾਂ ਨੇ ਸਾਡੀ ਟੀਮ ਤੇ ਛੇ ਫਾਇਰ ਕੀਤੇ ਨੇ ਜੀ ਆਪਣੀਆਂ ਪਿਸਟਲਸ ਤੋਂ। ਇੱਕ ਜ਼ਿਗਾਨਾ 9 mm ਪਿਸਟਲ ਹੈ, ਇੱਕ ਗਲੌਕ 9 mm ਪਿਸਟਲ ਹੈ। ਇਹ ਕਾਫੀ ਸੋਫਿਸਟੀਕੇਟਿਡ ਵੈਪਨਸ ਨੇ। ਇਹਨਾਂ ਤੋਂ ਇਹਨਾਂ ਨੇ ਛੇ ਸਾਡੇ ਮੁਲਾਜ਼ਮਾਂ ਤੇ ਫਾਇਰ ਕੀਤੇ, ਜਿਹੜੇ ਚੋਂ ਇੱਕ ਫਾਇਰ ਸਾਡੀ ਪੁਲਿਸ ਦੀ ਜਿਹੜੀ ਵਹੀਕਲ ਹੈ ਉਹਦੇ ਤੇ ਵੀ ਲੱਗਿਆ। ਬਹੁਤ ਹੀ ਨੈਰੋਲੀ ਸਾਡੀ ਟੀਮ ਨੇ ਐਸਕੇਪ ਕੀਤਾ ਤੇ ਜਵਾਬੀ ਫਾਇਰ ਦੇ ਦੌਰਾਨ ਇਹਨਾਂ ਦੇ ਦੋਵਾਂ ਦੇ, ਇੱਕ ਦੇ ਦੋਨਾਂ ਦੀਆਂ ਲੱਤਾਂ 'ਚ ਇਹਨਾਂ ਦੇ ਇੰਜਰੀ ਆਈ ਹੈ, ਦੋਵਾਂ ਦੇ ਗਨ ਸ਼ਾਟ ਇੰਜਰੀ ਹੈਗੀ ਹੈ।
ਪਤਾ ਲੱਗਾ ਕਿਹੜੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ ਹੁਣ ਤੱਕ, ਕੋਈ ਜਾਂਚ ਦੌਰਾਨ ਕੋਈ ਪਤਾ ਲੱਗਾ ਹੋਵੇ?
ਇਹ ਜੀ ਜਿਹੜੀਆਂ ਸਾਨੂੰ ਸਾਡੇ ਮੁਤਾਬਿਕ ਇਨਫੋਰਮੇਸ਼ਨ ਸੀਗੀਆਂ, ਇਹਨਾਂ ਕੋਲ ਕਾਫੀ ਮਾਰੂ ਹਥਿਆਰ ਸੀਗੇ, ਇਹਨਾਂ ਕੋਲ ਐਕਸਪਲੋਸਿਵ ਵੀ ਸੀਗੇ। ਤੇ ਬਾਕੀ ਹੁਣ ਜਿਵੇਂ ਇਹਨਾਂ ਨੂੰ ਅਸੀਂ ਬਰੀਕੀ ਨਾਲ ਪੁੱਛਗਿੱਛ ਕਰਾਂਗੇ, ਇਹਨਾਂ ਨੂੰ ਇੱਕ ਵਾਰੀ ਹਸਪੀਟਲਾਈਜ਼ ਕੀਤਾ ਹੈ ਤੇ ਇਹਨਾਂ ਤੋਂ ਜਿਹੜੀ ਵੀ ਇਨਫੋਰਮੇਸ਼ਨ ਅਸੀਂ ਐਕਸਟਰੈਕਟ ਕਰਾਂਗੇ ਕਿ ਇਹਨਾਂ ਕੋਲ ਹੋਰ ਕੀ ਕੀ ਸਮਾਨ ਹੈ, ਹਥਿਆਰ ਹੈਗੇ ਹੈ, ਇਹਨਾਂ ਦੇ ਸਾਥੀ ਕੌਣ ਨੇ। ਇਹ ਸਾਨੂੰ ਉਮੀਦ ਹੈ ਇਹਨਾਂ ਦੇ ਜਿਹੜੇ ਬਾਕੀ ਦੇ ਸਾਥੀ ਨੇ, ਉਹਨਾਂ ਨੂੰ ਵੀ ਅਸੀਂ ਜਲਦੀ
ਸਰ, ਬਾਰਡਰ ਏਰੀਆ 'ਚ ਘੁੰਮ ਰਹੇ, ਲੱਗਦਾ ਕੋਈ ਕੰਸਾਈਨਮੈਂਟ ਲੈਣ ਆਏ ਹੋਣਗੇ, ਕਿਉਂਕਿ ਡਰੋਨ ਦੀ ਮੂਵਮੈਂਟ ਹੁੰਦੀ।
ਬਿਲਕੁਲ ਜੀ, ਜਿਹੜੀਆਂ ਸਾਡੇ ਕੋਲ ਇਨਫੋਰਮੇਸ਼ਨ ਸੀਗੀ ਕਿ ਸਾਨੂੰ ਏਜੰਸੀਜ਼ ਨਾਲ ਵੀ ਅਸੀਂ ਸਾਨੂੰ ਜਿਹੜੀ ਇਨਫੋਰਮੇਸ਼ਨ ਕਿ ਇਹ ਕਾਫੀ ਮਾੜੀਆਂ ਗਤੀਵਿਧੀਆਂ 'ਚ ਇਨਵੋਲਵ ਸੀਗੇ ਤੇ ਇਹਨਾਂ ਨੇ ਇਸੇ ਇਲਾਕੇ 'ਚ ਜਿਹੜੀ ਐਕਸਟੋਰਸ਼ਨ ਕਾਲਸ ਜਿਹੜੇ ਆ, ਜੀਵਨ ਫੌਜੀ ਕਹਿੰਦਾ, ਆਪਣੇ ਆਪ ਨੂੰ ਕਹਿੰਦਾ ਹੈਗਾ, ਉਹ ਟੈਰਰਿਸਟ ਐਲੀਮੈਂਟ ਹੈਗਾ ਤੇ ਇਹ ਬੇਸਿਕਲੀ ਜਿਹੜੇ ਹੈਗੇ ਉਹਦੇ ਕਹਿਣ ਤੇ ਇਹਨਾਂ ਨੇ ਇਲਾਕੇ 'ਚ ਦਹਿਸ਼ਤ ਫੈਲਾਉਣ ਦੀ ਕੋਸ਼ਿਸ਼ ਕਰਨੀ ਸੀ, ਬਟ ਸਾਡੀ ਬਹੁਤ ਹੀ ਬਹਾਦਰੀ ਨਾਲ ਸਾਡੀ ਟੀਮ ਨੇ, ਸਾਡੇ ਡੀਐਸਪੀ ਸਾਹਿਬ ਨੇ ਆਪ ਅੱਗੇ ਹੋ ਕੇ ਇਹਨਾਂ ਨੂੰ ਨਾਲ ਇਹਨਾਂ ਨੂੰ ਕਾਬੂ ਕੀਤਾ।
ਦੁਪਹਿਰ ਦਾ ਟਾਈਮ। ਲੱਗਦਾ ਜਿਹੜੇ ਪਿਸਟਲ ਆਏ ਆ ਵੀ ਉੱਧਰੋਂ ਆਏ ਹੋਣਗੇ ਬਾਰਡਰ ਪਰ। ਜਿਹੜਾ ਪਿਛਲੇ ਦਿਨ ਐਕਸਪਲੋਸਿਵ ਮਿਲਿਆ, ਉਹਦੇ ਨਾਲ ਵੀ ਕੋਈ ਸੰਬੰਧ ਹੈਗਾ ਇਹਨਾਂ ਦਾ, ਜਿਹੜਾ ਚੱਕ ਬੱਲਾ ਤੋਂ ਮਿਲਿਆ?
ਜੀ, ਸਾਨੂੰ ਕਾਫੀ ਹਿੰਟ ਹੈਗੇ ਨੇ। ਸਾਨੂੰ ਉਮੀਦ ਹੈ ਕਿ ਇਹਦੇ 'ਚ ਸਾਨੂੰ ਹੋਰ ਵੀ ਤਹਿ ਤੱਕ ਅਸੀਂ ਜਾ ਕੇ ਤੇ ਪੁੱਛਗਿੱਛ ਜਦੋਂ ਇਹਨਾਂ ਤੋਂ ਕਰਾਂਗੇ, ਇਹਨਾਂ ਦੇ ਸਾਥੀਆਂ ਤੋਂ ਵੀ ਪੁੱਛਗਿੱਛ ਕਰਾਂਗੇ, ਸਾਨੂੰ ਉਮੀਦ ਹੈ ਕਿ ਕਾਫੀ ਵੱਡੀਆਂ ਇਹਨਾਂ ਤੋਂ ਰਿਕਵਰੀਜ਼ ਹੋਣਗੀਆਂ।
ਜਿਹੜੇ ਪਿਸਤੌਲ ਮਿਲੇ ਆ, ਲੱਗਦਾ ਹੈ ਵੀ ਬਾਰਡਰ ਪਾਰ ਤੋਂ ਆਏ ਹੋ ਸਕਦੇ?
ਬਿਲਕੁਲ ਜੀ, ਜਿਹੜੇ ਅਸੀਂ ਪਿਛਲੇ ਦਿਨਾਂ ਤੋਂ, ਕਾਫੀ ਦਿਨਾਂ ਤੋਂ ਅਸੀਂ ਜਿਹੜੀ ਰਿਕਵਰੀਜ਼ ਕਰ ਰਹੇ ਹਾਂ, ਜਿਹੜੀਆਂ ਵੀ ਸਾਡੇ ਕੋਲ ਪਿਸਟਲਸ ਆ ਰਹੀਆਂ ਨੇ, ਜਿਹੜੀਆਂ ਸਫਿਸਟੀਕੇਟਿਡ ਵੈਪਨਸ ਆ ਰਹੇ ਨੇ, ਇਹ ਜਿਹੜੀਆਂ ਸਾਰੀਆਂ ਪਿਸਟਲਸ ਨੇ ਉਹ ਉਸੇ ਤਰੀਕੇ ਦੀਆਂ ਪਿਸਟਲਸ ਨੇ, ਜ਼ਿਗਾਨਾ ਪਿਸਟਲ ਤੇ 9 mm ਗਲੌਕ ਪਿਸਟਲ ਜਿਹੜੀ ਹੈ।
ਠੀਕ।